ਮੈਂ ਸਰਕਾਰੀ ਮਿਡਲ ਸਕੂਲ ਹਕੀਮਬੇਗ ਦੀ ਇੰਚਾਰਜ ਹਾਂ ਤੇ ਮੈਂ ਇੱਥੇ 2012 ਤੋਂ ਕੰਮ ਕਰ ਰਹੀ ਹਾਂ ਤੇ ਇਸ ਸਕੂਲ ਨੂੰ ਆਪਣਾ ਸਮਝ ਕੇ ਇਹਨੂੰ ਸਜਾਈਦਾ ਹੈ, ਸਵਾਰੀਦਾ ਹੈ, ਬੱਚਿਆਂ ਨੂੰ ਐਜੂਕੇਸ਼ਨ ਦੇਈਦੀ ਹੈ। ਸਰਕਾਰ ਨੇ ਸਾਨੂੰ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ ਨੇ ਤੇ ਜਿਸ ਦਾ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰਕੇ ਤੇ ਸਕੂਲ ਨੂੰ ਸੋਹਣਾ ਬਣਾਇਆ ਹੈ ਤੇ ਤੁਸੀਂ ਸਕੂਲ ਨੂੰ ਦੇਖ ਕੇ ਇਸ ਦਾ ਅੰਦਾਜ਼ਾ ਲਗਾ ਹੀ ਸਕਦੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਚੱਲ ਰਿਹਾ ਹੈ ਕੰਮ, ਸਾਰਾ ਪਿੰਡ ਬਹੁਤ ਖੁਸ਼ ਹੈ, ਸਾਰੇ ਸਕੂਲ ਸਟਾਫ ਬਹੁਤ ਵਧੀਆ ਨੇ ਤੇ ਵਧੀਆ ਸਾਰੇ ਟੀਚਰ ਵੀ ਬਹੁਤ ਸੋਹਣੇ, ਵਧੀਆ ਪੜ੍ਹਾਉਂਦੇ ਬੱਚਿਆਂ ਨੂੰ। ਹਾਂਜੀ।
ਪਿੰਡ ਦੇ ਸਰਪੰਚ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ ਕੰਮ ਕਿਹੋ ਜਿਹੇ ਲੱਗਦੇ?
ਬਹੁਤ ਵਧੀਆ, ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਸਕੂਲ ਤਾਂ ਬਹੁਤ ਸੋਹਣਾ ਬਣਿਆ ਤੁਹਾਡੇ ਪਿੰਡ ਦਾ, ਤੇ ਇਸ ਤੋਂ ਇਲਾਵਾ ਹੋਰ ਵੀ ਤੁਹਾਡੇ ਕੋਈ ਹੈਗੇ ਨੇ ਵਿਕਾਸ ਕਾਰਜ ਹੋਣ ਵਾਲੇ ਜਾਂ ਜਿਹੜੇ ਤੁਸੀਂ ਕਰਾਏ ਆ?
ਹਾਂਜੀ। ਸਾਡੇ ਪਿੰਡ ਬੱਚਿਆਂ ਦੀ ਗਰਾਊਂਡ ਨਹੀਂ ਹੈਗੀ ਤੇ ਉਹ ਜ਼ਿਆਦਾ ਪ੍ਰੋਬਲਮ ਬੱਚਿਆਂ ਨੂੰ ਇਹੀ ਆਉਂਦੀ ਆ ਕਿ ਪਿੰਡ ਦੀ ਗਰਾਊਂਡ ਨਹੀਂ ਹੈਗੀ। ਬਾਕੀ ਤਾਂ ਸਭ ਠੀਕ ਹੈ, ਚੱਲ ਰਿਹਾ, ਸਰਪੰਚ ਸਾਹਿਬ ਕਰ ਰਹੇ ਆ।
ਜਦੋਂ ਦੀ ਸਰਕਾਰ ਆਈ ਹੈ, ਲੱਗਦਾ ਬਦਲਾਅ ਆਇਆ?
ਹਾਂਜੀ, ਬਹੁਤ ਸਾਰਾ ਬਦਲਾਅ ਆਇਆ।
ਮਾਤਾ, ਅੱਜ ਤੁਹਾਡੇ ਪਿੰਡ ਸਕੂਲ 'ਚ ਜਿਹੜੇ ਇੱਥੋਂ ਦੇ ਚੁਣੇ ਐਮਐਲਏ ਉਹ ਆਏ ਸੀ ਤੇ ਉਹ ਉਹਨਾਂ ਕੇ ਤੁਸੀਂ ਗਏ ਸੀ ਕੋਈ ਕਾਗਜ਼ ਵਿਖਾਉਣ?
ਹਾਂਜੀ, ਉਹ ਆਂਹਦੇ ਵੀ ਨਹੀਂ ਮਿਲਣੀ ਤੁਹਾਨੂੰ ਨੌਕਰੀ।
ਨਹੀਂ, ਨੌਕਰੀ ਇਸ ਤਰ੍ਹਾਂ ਨਹੀਂ ਨਾ ਮਿਲਦੀ।
ਹਾਂਜੀ।
ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ।
ਨਹੀਂ ਨਹੀਂ, ਮੈਂ ਤਾਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਪੁੱਤ।
ਆਹੋ, ਨਹੀਂ, ਮੈਂ ਨੌਕਰੀ ਤੇ ਚਲੋ ਕਿਸੇ ਤਰੀਕੇ ਨਾਲ ਮਿਲਦੀ ਆ ਨਾ।
ਹਾਂਜੀ।
ਹਾਂ, ਹੋਰ ਪਿੰਡ ਦੇ ਮਸਲੇ ਕੀ ਆ?
ਪਿੰਡ ਦੇ ਮਸਲੇ ਚੰਗੇ ਭਲੇ ਪਿੰਡ ਕਿਉਂ ਆ, ਹੁਣ ਗਰਾਂਟਾਂ ਗਰੂਟਾਂ ਆਈਆਂ, ਸਕੂਲ ਦੀਆਂ ਆਈਆਂ ਨੇ, ਆ ਵਿਆਹਣੀਆਂ ਦੀਆਂ, ਗੁਰਦੁਆਰਿਆਂ ਦੀਆਂ, ਤੇ ਉਹ ਜਿਹੜਾ ਕਾਲੋ ਸੀ ਨਾ ਸਰਪੰਚ, ਉਹ ਬਣਿਆ ਮੰਤਰੀ, ਇਹ ਦੇ ਕੇ ਜਾਂਦਾ ਰਿਹਾ ਮੇਰੇ ਵਾਸਤੇ ਪੈਸੇ ਇਹਨਾਂ ਬੰਦਿਆਂ ਨੂੰ, ਲੋਕਾਂ ਨੂੰ।
ਇਹ ਨਿਰਮਲ ਸਿੰਘ ਕਾਹਲੋਂ ਕਿ ਰਵੀ ਕਰਨ?
ਹਾਂਜੀ। ਹਾਂਜੀ, ਹਾਂਜੀ।
ਅੱਛਾ, ਉਹ ਦਿੰਦਾ ਜਾਂ ਉਹ ਦਿੰਦੇ ਰਹੇ?
ਉਹ ਦਿੰਦਾ ਰਿਹਾ ਮੇਰੇ ਵਾਸਤੇ।
ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਇਹ ਬੜੀ ਕਲੀਅਰ ਕੱਟ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕਾਂ ਨਾਲ ਕਿ ਸਰਕਾਰ ਬਣਨ ਤੋਂ ਬਾਅਦ ਅਸੀਂ ਸਿੱਖਿਆ ਤੇ, ਸਿਹਤ ਤੇ, ਕਰਪਸ਼ਨ ਤੇ, ਬਿਜਲੀ ਤੇ ਵੱਖ-ਵੱਖ ਤਰ੍ਹਾਂ ਦੇ ਆਪਾਂ ਗਰੰਟੀਆਂ ਦੇ ਰੂਪ 'ਚ ਦਿੱਤੇ ਸੀ ਕਿ ਸਰਕਾਰ ਬਣਨ ਤੋਂ ਬਾਅਦ ਆਹ ਕੰਮ ਆਪਾਂ ਕਰਾਂਗੇ। ਉਹਦਾ ਹੀ ਅੱਜ ਜਿਹੜਾ ਮੇਨ ਸਿੱਖਿਆ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਪੰਜਾਬ 'ਚ ਲੈ ਕੇ ਆਮ ਆਦਮੀ ਪਾਰਟੀ ਆਈ ਹੈ।
ਜਿਹੜੇ ਕੀਤੇ ਗਏ ਨੇ ਉਹ
ਦੇਖੋ ਜੀ, ਅੱਜ ਲਗਭਗ ਤਿੰਨ ਸਕੂਲ ਜਿਹੜੇ ਪੱਬਾਰਾਲੀ, ਪਰਾਚਾ ਔਰ ਹਕੀਮਬੇਗ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖਿਆ ਪ੍ਰਤੀ ਜਿਹੜੀ ਹਰੀ ਕ੍ਰਾਂਤੀ ਪੰਜਾਬ 'ਚ ਆਈ ਆ, ਉਹਦੇ ਸਬੰਧ 'ਚ ਬਹੁਤ ਵੱਡੀਆਂ ਗਰੰਟਾਂ ਜਿਹੜੀਆਂ ਪਿੰਡਾਂ 'ਚ ਸਕੂਲਾਂ ਨੂੰ ਦਿੱਤੀਆਂ ਸੀਗੀਆਂ। ਇੱਕ ਤਾਂ ਉਹ ਜਿਹੜੇ ਕੰਮ ਹੋ ਚੁੱਕੇ ਨੇ, ਚਾਰ ਦੀਵਾਰੀਆਂ ਜਾਂ ਵਾਸ਼ਰੂਮ ਨੇ ਜਾਂ ਕਮਰੇ ਨੇ ਨਵੇਂ ਬਣੇ ਜਾਂ ਲੈਬਸ ਵਗੈਰਾ ਬਣੀਆਂ ਨੇ, ਉਹਦੇ ਉਦਘਾਟਨ ਵੀ ਕੀਤੇ ਨੇ ਔਰ ਨਿੱਜੀ ਤੌਰ ਤੇ ਆਣ ਕੇ ਵੇਖਿਆ ਵੀ ਸਟਾਫ ਨੇ ਬਹੁਤ ਵਧੀਆ ਕੰਮ ਜਿਹੜਾ ਸਕੂਲਾਂ 'ਚ ਕਰਾਇਆ। ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਲੁੱਟ ਖਸੁੱਟ ਸੀਗੀ, ਹਾਂ, ਪ੍ਰਾਈਵੇਟ ਵਾਲੇ ਕਰਦੇ, ਉਹ ਕਾਫੀ ਹੱਦ ਤੱਕ ਬੰਦ ਹੋ ਗਈ। ਲੋਕਾਂ ਦਾ ਜਿਹੜਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਗਿਆ ਸੀਗਾ, ਉਹ ਵਿਸ਼ਵਾਸ ਜਿਹੜਾ ਦੁਬਾਰਾ ਬਹਾਲ ਹੋ ਗਿਆ।
ਉਹਦਾ ਇੱਕ ਪ੍ਰੋਟੋਕਾਲ ਹੁੰਦਾ, ਜਿਹੜੇ ਪ੍ਰਾਈਵੇਟ ਸਕੂਲ 25% ਵਿਦਿਆਰਥੀ ਨੂੰ ਫ੍ਰੀ ਆਪਣਾ ਪੜ੍ਹਾ ਸਕਦੇ ਨੇ, ਪਰ ਅੱਜ ਤੱਕ ਮੈਂ ਕਈ ਵਾਰ ਵੇਖਿਆ ਕਿ ਬੈਗ ਹੀ ਰੱਖ ਲੈਂਦੇ ਨੇ।
ਦੇਖੋ, ਤੁਸੀਂ ਚੈਨਲਾਂ ਵਾਲਿਆਂ ਨੇ ਅੱਜ ਤੱਕ ਕਦੀ ਸਵਾਲ ਕੀਤਾ? ਤੁਹਾਡਾ ਫਰਜ਼ ਬਣਦਾ ਸੀ ਇਹਦੇ ਤੋਂ ਪਹਿਲਾਂ ਕਿ ਸਵਾਲ ਕਰੋ ਕਿ ਜੀ ਪ੍ਰਾਈਵੇਟ ਵਾਲੇ 25% ਲੋਕਾਂ ਨੂੰ ਉਹਨਾਂ ਫ੍ਰੀ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ। ਅੱਜ ਤੱਕ ਤੇ ਕਿਸੇ ਪੱਤਰਕਾਰ ਨੇ ਮੈਨੂੰ ਪੁੱਛਿਆ ਹੀ ਨਹੀਂ। ਆ ਤਾਂ ਮੈਂ ਅੱਜ ਕਿਹਾ ਕਿ ਮੈਨੂੰ ਪਤਾ ਲੱਗਾ ਕਿ 25% ਜਿਹੜੇ ਗਰੀਬ ਬੱਚੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਹੁੰਦੀ ਹੈ, ਤਾਂ ਮੈਨੂੰ ਤਾਂ ਨਹੀਂ ਲੱਗਦਾ ਇੱਕ ਬੱਚੇ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਨੇ ਉਹ। ਉਹਨਾਂ ਦਾ ਰਿਕਾਰਡ ਵੀ ਚੈੱਕ ਕਰਾਂਗੇ ਔਰ ਉਹਨਾਂ ਵੇਖਾਂਗੇ ਵੀ ਕਿਹੜੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਆ।
ਹਾਂਜੀ, ਸਿੱਖਿਆ ਕ੍ਰਾਂਤੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਗਿਆ, ਇਹਦੇ ਨਾਲ ਪੰਜਾਬ ਸਰਕਾਰ ਦੇ ਨਾਲ ਰਾਜਪਾਲ ਦਾ ਵੀ ਦੌਰਾ ਰਿਹਾ, ਉਹਦੇ ਬਾਰੇ ਕੀ ਕਹਿੰਦੇ ਹੋ?
ਦੇਖੋ ਜੀ, ਸਿੱਖਿਆ ਦੇ ਨਾਲ ਨਾਲ ਇੱਕ ਯੁੱਧ ਨਸ਼ਿਆਂ ਵਿਰੁੱਧ ਆ ਜਿਹੜੀ ਬੜੀ ਵੱਡੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਇੱਕ ਯੁੱਧ ਛੇੜਿਆ, ਉਹਦੇ ਵਿੱਚ ਬੜਾ ਲੋਕਾਂ ਦਾ ਜਿਹੜਾ ਸਾਨੂੰ ਭਰਵਾਂ ਹੁੰਗਾਰਾ ਵੀ ਪਿੰਡਾਂ 'ਚ ਮਿਲ ਰਿਹਾ।
ਹਕੀਮ ਵੇ ਕੋਈ ਨਾ।
ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ। ਅੱਜ ਦੀ ਤਰੀਕ 'ਚ ਮੇਰੇ ਖਿਆਲ ਬਹੁਤ ਸਾਰੇ ਜਿਹੜੇ ਐਸੇ ਜਿਹੜੇ ਨਸ਼ੇ ਦਾ ਕੰਮ ਕਰਦੇ ਸੀਗੇ, ਜਿਹੜੇ ਨਾਲ ਜੁੜੇ, ਜਾਂ ਤੇ ਛੱਡ ਕੇ ਪੰਜਾਬ ਭੱਜ ਗਏ ਨੇ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਕਾਲੀ ਕਮਾਈ ਕੀਤੀ, ਉਹਨਾਂ ਤੇ ਪੀਲਾ ਪੰਜਾ ਜਿਹੜਾ ਚੱਲ ਰਿਹਾ, ਔਰ ਜਿਹੜੇ ਬਚ ਗਏ ਨੇ ਉਹਨਾਂ ਤੇ ਵੀ ਪੀਲਾ ਪੰਜਾ ਜ਼ਰੂਰ ਚੱਲੇਗਾ।
ਹਲਕੇ ਦੀ ਕੋਈ ਹੈਗੇ ਇਦਾਂ ਦੇ ਵੱਡੇ ਜਿਹੜੇ ਜਿਨ੍ਹਾਂ ਤੇ ਵੀ ਪੀਲਾ ਪੰਜਾ ਚੱਲ?
ਸਬਰ ਕਰੋ, ਸਬਰ ਕਰੋ, ਸਭ ਕੰਮ ਹੋਣਗੇ, ਬਚਦਾ ਕੋਈ ਨਹੀਂ।
ਰੰਧਾਵਾ ਸਾਹਿਬ, ਇੱਕ ਲੋਕਾਂ ਦੀ ਸਮੱਸਿਆ ਹੈ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਜਿਹੜੀ ਹੈਗੀ ਆ ਅਲਟਰਾਸਾਊਂਡ ਵਾਲੀ ਆ, ਨਾ ਤਾਂ ਫਤਿਹਗੜ੍ਹ ਚੂੜੀਆਂ, ਨਾ ਡੇਰਾ ਬਾਬਾ ਨਾਨਕ, ਨਾ ਕਲਾਨੌਰ, ਲੋਕਾਂ ਨੂੰ ਮਹਿੰਗੇ ਟੈਸਟ ਜਿਹੜੇ ਕਰਾਉਣੇ ਪੈਂਦੇ ਨੇ, ਉਹਦੇ ਲਈ ਕੀ ਉਪਰਾਲੇ ਕੀਤੇ ਜਾਂਦੇ ਸਰਕਾਰ ਵੱਲੋਂ?
ਦੇਖੋ ਜੀ, ਬਹੁਤ ਸਾਰੀਆਂ ਸਹੂਲਤਾਂ ਹੈਲਥ ਪ੍ਰਤੀ ਜਿਹੜੀਆਂ ਦਿੱਤੀਆਂ ਨੇ।